ਫਗਵਾੜਾ ਨਜ਼ਦੀਕ ਪਿੰਡ ਗੰਡਵਾਂ ਵਿਖੇ ਸਥਿਤ ਬਾਬਾ ਸ਼੍ਰੀ ਚੰਦ ਜੀ ਦੇ ਅਸਥਾਨ ਤੇ ਬ੍ਰਹਮਲੀਨ ਸ਼੍ਰੀਮਾਨ 108 ਨਿਰਵਾਨ ਸੰਤ ਬਾਬਾ ਖੇਮਰਾਜ ਜੀ ਮਹਾਰਾਜ ਜੀ ਦੀ ਯਾਦ ਵਿੱਚ 106ਵਾਂ ਸਾਲਾਨਾ ਜੋੜ ਮੇਲਾ ਸਮੂਹ ਪ੍ਰਵਾਸੀ ਭਾਰਤੀਆਂ, ਨਗਰ ਵਾਸੀਆਂ ਤੇ ਸਮੂਹ ਸੰਗਤਾਂ ਵੱਲੋਂ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਨਿਰਮਲ ਕੁਟੀਆ ਸ਼ਾਮ ਵਾਲੀ ਪਿੰਡ ਪੰਡਵਾ ਦੇ ਮੁੱਖ ਸੇਵਾਦਾਰ ਸੰਤ ਗੁਰਚਰਨ ਸਿੰਘ ਜੀ ਨੇ ਸ਼ਿਰਕਤ ਕੀਤੀ। ਇਸ ਦੌਰਾਨ ਜਿੱਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪੈਣ ਉਪਰੰਤ ਢਾਡੀ ਜਥਿਆਂ ਨੇ ਢਾਡੀ ਵਾਰਾਂ ਰਾਹੀਂ ਆਈਆਂ ਸੰਗਤਾਂ ਨੂੰ ਨਿਹਾਲ ਕੀਤਾ, ਉੱਥੇ ਪ੍ਰਬੰਧਕ ਕਮੇਟੀ ਵੱਲੋਂ ਸੰਤ ਗੁਰਚਰਨ ਸਿੰਘ ਜੀ ਦੇ ਨਾਲ-ਨਾਲ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ। ਆਪਣੇ ਸੰਬੋਧਨ ਵਿੱਚ ਸੰਤ ਗੁਰਚਰਨ ਸਿੰਘ ਜੀ ਨੇ ਸਮੂਹ ਸੰਗਤਾਂ ਨੂੰ ਸਾਲਾਨਾ ਜੋੜ ਮੇਲੇ ਦੀਆਂ ਵਧਾਈਆਂ ਦਿੱਤੀਆਂ।
ਅੱਜ ਬਹੁਤ ਹੀ ਖੁਸ਼ੀ ਭਰਿਆ ਸਮਾਂ ਹੈ। ਨਗਰ ਗੰਢਵਾਂ, ਜਿੱਥੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ ਸਥਾਨ ਹੈ, ਇਹ ਸਾਰੀਆਂ ਇਲਾਕੇ ਦੀਆਂ ਸੰਗਤਾਂ ਅੱਜ ਇਕੱਠੀਆਂ ਹੋਈਆਂ ਉਹਨਾਂ ਦਾ ਦਿਨ ਦਿਹਾੜਾ ਮਨਾਉਣ ਵਾਸਤੇ। ਉੱਥੇ ਮਹਾਂਪੁਰਸ਼ ਮੁਨੀ ਜੀ ਹੁਣਾਂ ਨੇ ਸਾਰੀ ਸੰਗਤ ਦੇ ਨਾਲ ਰਲ ਕੇ ਇੱਕ ਬਹੁਤ ਵੱਡਾ ਉੱਦਮ ਕੀਤਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਦੇ ਉਹਨਾਂ ਪ੍ਰਵਚਨਾਂ ਤੇ ਪਹਿਰਾ ਦਿੰਦਿਆਂ ਹੋਇਆਂ ਪਾਣੀ ਜਿਹੜਾ ਸਾਡੀ ਜ਼ਿੰਦਗੀ ਦਾ ਮੂਲ ਤੱਤ ਹੈ, ਉਸ ਦੀ ਸਾਂਭ ਸੰਭਾਲ ਵਾਸਤੇ ਜੋ ਸਾਡੇ ਵਿਰਾਸਤੀ ਪਿੰਡਾਂ ਦੇ ਛੱਪੜ ਨੇ, ਜਿਨ੍ਹਾਂ ਦੇ ਕੰਢਿਆਂ ਦੇ ਉੱਤੇ ਕਿਸੇ ਸਮੇਂ ਪਿੰਡ ਵਸੇ ਸੀ, ਉਸ ਦੀ ਦਸ਼ਾ ਨੂੰ ਸੁਧਾਰਨ ਲਈ ਇੱਕ ਬਹੁਤ ਵੱਡਾ ਉੱਦਮ ਕੀਤਾ ਹੈ। ਬਹੁਤ ਸਾਰੇ ਦਾਨੀ ਵੀਰਾਂ ਨੇ ਮਹਾਰਾਜ ਦਾ ਹੁਕਮ ਮੰਨ ਕੇ ਇਹਨਾਂ ਦੀ ਪ੍ਰੇਰਨਾ ਦੇ ਨਾਲ ਆਪਣੀਆਂ ਕਿਰਤਾਂ ਦੇ ਵਿੱਚੋਂ ਦਸਵੰਧ ਭੇਜਿਆ ਤੇ ਉਹਦੇ ਨਾਲ ਇੱਕ ਪਿੰਡ ਦਾ ਬਹੁਤ ਹੀ ਵਧੀਆ ਕਾਰਜ ਹੋਇਆ। ਇਹ ਇੱਕ ਪੜਾਅ ਹੈ। ਇਸ ਦੇ ਨਾਲ ਨਾਲ ਤਿੰਨ ਚਾਰ ਹੋਰ ਪੜਾਅ ਜੁੜੇ ਹੋਏ ਨੇ। ਇਹਦੇ ਵਿੱਚ ਜਿਹੜਾ ਪਾਣੀ ਆਉਂਦਾ ਹੈ ਉਸ ਦਾ ਸ਼ੁੱਧੀਕਰਨ ਹੋਵੇ ਔਰ ਪਿੰਡ ਦੇ ਵਿੱਚ ਸੀਵਰੇਜ ਸਿਸਟਮ ਹੋਵੇ ਤੇ ਇਹ ਜਿਹੜਾ ਪਾਣੀ ਹੈ ਜਿਹੜਾ ਲੋਕਾਂ ਦੇ ਘਰਾਂ 'ਚ ਮੱਛਰ ਪੈਦਾ ਕਰਦਾ, ਇਹ ਖੇਤੀ ਦੇ ਇਸਤੇਮਾਲ ਵਿੱਚ ਜਾਵੇ, ਜਿਹਦੇ ਨਾਲ ਅਸੀਂ ਰਸਾਇਣਿਕ ਖਾਦਾਂ ਤੋਂ, ਕੀਟਨਾਸ਼ਕਾਂ ਤੋਂ ਬਚੀਏ ਤੇ ਨੈਚੁਰਲ ਫਾਰਮਿੰਗ ਜਿਹੜੀ ਹੈਗੀ ਹੈ, ਕੁਦਰਤੀ ਖੇਤੀ ਜਿਹੜੀ ਹੈ, ਉਹਦੇ ਤੱਕ ਪਹੁੰਚ ਕਰੀਏ ਤੇ ਜਿਹਦੇ ਨਾਲ ਜਿੱਥੇ ਸਾਡਾ ਪਿੰਡ ਸਵਾਰਿਆ ਜਾਣਾ, ਉੱਥੇ ਸਾਡੀ ਖੁਰਾਕ, ਸਾਡੀ ਖੇਤੀ ਸਵਾਰੀ ਜਾਣੀ ਹੈ। ਪਾਣੀ ਨੂੰ ਬਚਾਉਣ ਦਾ ਮਿਸ਼ਨ ਹੈ ਜਾਂ ਜਿਸ ਤਰ੍ਹਾਂ ਛੱਪੜਾਂ ਦੇ ਸੁਧਾਰ ਸੀਚੇਵਾਲ ਮਾਡਲ ਰਾਹੀਂ ਹੁੰਦੇ ਆ, ਇਹ ਨਗਰ ਗੰਢਵਾਂ ਦੇ ਵਿੱਚ ਵੀ ਇਹ ਪਰਉਪਕਾਰ ਹੋਇਆ। ਸੋ ਮੈਂ ਮਹਾਰਾਜ ਜੀ ਨੂੰ ਵੀ, ਪੰਚਾਇਤ ਨੂੰ ਵੀ, ਪ੍ਰਸ਼ਾਸਨਿਕ ਅਧਿਕਾਰੀ ਸਾਡੇ BDPO ਸਾਹਿਬ, JE ਸਾਹਿਬ ਇੱਥੇ ਆਏ ਤੇ ਵਿਸ਼ੇਸ਼ ਤੌਰ ਤੇ ਸੰਤ ਗੁਰਚਰਨ ਸਿੰਘ ਜੀ ਪੰਡਵਾਂ ਵਾਲੇ ਆਏ ਆ, ਜਿਨ੍ਹਾਂ ਦੇ ਕਰ ਕਮਲਾਂ ਨਾਲ ਅਸੀਂ ਇਹ ਸਭ ਅਸੀਸਾਂ ਇਹਨਾਂ ਕੋਲ ਲਈਆਂ। ਤੇ ਮੈਂ ਅਰਦਾਸ ਬੇਨਤੀ ਕਰਦਾ ਵੀ ਦਾਤਾ ਨਗਰ ਨੂੰ ਇਤਫਾਕ ਬਖਸ਼ੇ, ਪਿਆਰ ਬਖਸ਼ੇ ਤੇ ਇਸ ਤਰ੍ਹਾਂ ਦੇ ਜਿਹੜੇ ਪਰਉਪਕਾਰੀ ਕਾਰਜ ਹੈ ਜਿਹੜੇ ਤਰੱਕੀ ਵਾਲੇ ਕਾਰਜ ਆ, ਉਹ ਕਰਨ ਦਾ ਬਲ ਉਦਮ ਬਖਸ਼ਦਾ ਰਹੇ। ਸੋ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ।
ਸਮਾਗਮ ਦੌਰਾਨ ਪਿੰਡ ਦੇ ਛੱਪੜ ਦੇ ਨਵੀਨੀਕਰਨ ਦੇ ਨਾਲ-ਨਾਲ ਹੋਰ ਵਿਕਾਸ ਕਾਰਜਾਂ ਦੇ ਕੰਮਾਂ ਦੀ ਸ਼ੁਰੂਆਤ ਵੀ ਕੀਤੀ ਗਈ। ਇਸ ਦੌਰਾਨ ਮਹਾਂਪੁਰਸ਼ਾਂ ਨੇ ਕਿਹਾ ਕਿ ਇਸ ਛੱਪੜ ਦੇ ਪਾਣੀ ਨੂੰ ਸਿੰਚਾਈ ਲਈ ਵਰਤਣਯੋਗ ਬਣਾਉਣ ਲਈ ਪ੍ਰੋਜੈਕਟ ਵੀ ਲਗਾਇਆ ਜਾਵੇਗਾ। ਉਨ੍ਹਾਂ ਸਾਰੇ ਹੀ ਦਾਨੀ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸਮਾਗਮ ਵਿੱਚ ਪਹੁੰਚ ਕੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਪਿੰਡ ਗੰਡਮਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।